ਸਵਾਗਤ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ। ਆਖਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਲੀਅਰ ਕਰਤਾ ਕਿ ਉਹ ਚੋਣ ਕਿੱਥੋਂ ਲੜਨਗੇ। ਬਠਿੰਡਾ ਤੋਂ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਹੇ ਹਰਸਿਮਰਤ ਕੌਰ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਨੇ ਤੇ ਬਠਿੰਡਾ ਤੋਂ ਤਿੰਨ ਵਾਰ ਐਮਪੀ ਨੇ। ਦੋ ਹਜ਼ਾਰ ਨੌ ਦੇ ਵਿੱਚ ਜਿੱਤਦੇ ਨੇ, ਚੌਦਾਂ ਦੇ ਵਿੱਚ ਜਿੱਤਦੇ ਨੇ ਤੇ ਫਿਰ ਉੱਨੀ ਦੇ ਵਿੱਚ ਫਿਰ ਜਿੱਤਦੇ ਨੇ। ਇਸ ਵਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੈਂਡੀਡੇਟ ਅਨਾਉਂਸ ਕੀਤੇ, ਵੱਡੇ ਵੱਡੇ ਦਿੱਗਜ ਚਿਹਰੇ ਜਦੋਂ ਮੈਦਾਨ ਦੇ ਵਿੱਚ ਉਤਾਰੇ, ਤਾਂ ਸਾਰਿਆਂ ਨੂੰ ਐਂ ਲੱਗਦਾ ਸੀ ਕਿ ਬਠਿੰਡਾ ਦੀ ਜਿਹੜੀ ਸੀਟ ਹੈ, ਬਠਿੰਡਾ ਦੀ ਸੀਟ ਤਾਂ ਹਰਸਿਮਰਤ ਕੌਰ ਬਾਦਲ ਨੂੰ ਪਹਿਲੋਂ ਹੀ ਝਟਕੇ ਐਲਾਨਤੀ ਜਾਊਗੀ, ਯਾਨੀ ਕਿ ਇੱਕ ਨੰਬਰ 'ਤੇ ਹਰਸਿਮਰਤ ਕੌਰ ਬਾਦਲ ਦੀ ਸੀਟ ਹੋਊਗੀ। ਪਰ ਜਦੋਂ ਹਰਸਿਮਰਤ ਕੌਰ ਬਾਦਲ ਦਾ ਬਠਿੰਡਾ ਦਾ ਨਾਮ ਨਹੀਂ ਐਲਾਨਿਆ ਗਿਆ, ਉਹ ਸੀਟ ਰੋਕ ਲਈ ਗਈ, ਤਾਂ ਇੱਕ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਫਿਰੋਜ਼ਪੁਰ ਤੋਂ ਲੜ ਸਕਦੇ ਨੇ ਹਰਸਿਮਰਤ ਕੌਰ ਬਾਦਲ, ਉਹ ਲੜ ਸਕਦੇ ਨੇ ਖਡੂਰ ਸਾਹਿਬ ਤੋਂ, ਕਿਉਂਕਿ ਫਿਰੋਜ਼ਪੁਰ ਤੋਂ Sardar Sukhbir Singh Badal member of parliament ਨੇ ਅਤੇ ਖਡੂਰ ਸਾਹਿਬ ਤੋਂ ਪੰਥਕ ਵੋਟ ਹੈ, ਪੰਥਕ ਹਲਕਾ ਖਡੂਰ ਸਾਹਿਬ, ਕਿ ਹੋ ਸਕਦਾ ਇਹਨਾਂ ਹਲਕਿਆਂ ਨੂੰ ਵੀ ਵਾਚਿਆ ਜਾਵੇ। ਪਰ ਬੀਤੇ ਦਿਨੀ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਬਿਲਕੁਲ ਕਲੀਅਰ ਕਰਤੀ ਕਿ ਮੈਂ ਚੋਣ ਲੜਾਂ ਜਾਂ ਨਾ ਲੜਾਂ, ਮੈਂ ਬਠਿੰਡਾ 'ਚ ਹੀ ਰਹਾਂਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਸਾਬਕਾ ਆਈ ਏ ਐਸ ਭਾਜਪਾ ਨੇ ਮੈਦਾਨ ਦੇ ਵਿੱਚ ਉਤਾਰਤੇ ਨੇ ਅਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਜੀਤ ਮਹਿੰਦਰ ਸਿੱਧੂ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਸੀ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ, ਤਾਂ ਇਹਦੇ ਤੰਜ ਕੱਸਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਭਾਜਪਾ ਨੂੰ ਬੰਦੇ ਨਹੀਂ ਲੱਭ ਰਹੇ ਹੈਗੇ ਕਿ ਸਾਡੇ ਖਿਲਾਫ ਆ ਕੇ ਮੈਦਾਨ ਦੇ ਵਿੱਚ ਉਤਰ ਸਕਣ, ਇਸ ਕਰਕੇ ਇੱਧਰੋਂ ਉੱਧਰੋਂ ਫੜੇ ਹੋਏ ਬੰਦੇ ਨੇ, ਉਹਨਾਂ ਨੂੰ ਸਾਡੇ ਖਿਲਾਫ ਖੜ੍ਹੇ ਕਰ ਰਹੇ ਨੇ। ਪਰ ਹਰਸਿਮਰਤ ਕੌਰ ਬਾਦਲ ਨੇ ਇੱਥੇ ਕਿਹਾ ਕਿ ਮੈਂ ਚੋਣ ਲੜਾਂ ਜਾਂ ਨਾ ਲੜਾਂ, ਮੈਂ ਬਠਿੰਡਾ 'ਚ ਹੀ ਰਹੂੰਗੀ। ਹੁਣ ਸਵਾਲ ਇਹ ਹੈ ਕਿ ਕੀ ਹਰਸਿਮਰਤ ਬਾਦਲ ਚੋਣ ਨਹੀਂ ਲੜਨਗੇ? ਕੀ ਕਿਸੇ ਤਰ੍ਹਾਂ ਦੀ ਘਬਰਾਹਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਫਿਰ ਨਹੀਂ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੀ ਲੜਨਗੇ? ਕਿਉਂਕਿ ਇੱਕ ਵੱਡਾ ਸਵਾਲ ਹੈ, ਬਠਿੰਡਾ ਦੀ ਜਿਹੜੀ ਸੀਟ ਹੈ ਇਹ ਵਕਾਰ ਦਾ ਸਵਾਲ ਹੈ। ਹੁਣ ਹਰਸਿਮਰਤ ਕੌਰ ਬਾਦਲ ਦਾ ਕਹਿਣਾ ਕਿ ਮੈਂ ਚੋਣ ਲੜਾਂ ਜਾਂ ਨਾ ਲੜਾਂ, ਲੋਕ ਸੋਚਦੇ ਨੇ ਕਿ ਜੇ ਨਾ ਲੜਾਂ ਦੀ ਗੱਲ ਹੈ ਕਿ ਹੋ ਸਕਦਾ ਕਿ ਨਾ ਲੜਨ ਜਾਂ ਕਿਸੇ ਹੋਰ ਸੀਟ 'ਤੇ ਸ਼ਿਫਟ ਹੋ ਜਾਣ, ਪਰ ਉਹ ਕਹਿੰਦੇ ਕਿ ਮੈਂ ਬਠਿੰਡਾ 'ਚ ਹੀ ਰਹਿਣਾ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸਾਰੀਆਂ ਦਿੱਕਤਾਂ ਜਾਂ ਜੋ ਵੀ ਪੋਲੀਟੀਕਲ ਸਮੀਕਰਨ ਹੈਗੇ ਨੇ, ਸਾਰੇ ਸਮੀਕਰਨ ਨੂੰ ਵੇਖਦੇ ਹੋਏ ਹੁਣ ਮੈਨੂੰ ਮੈਦਾਨ ਦੇ ਵਿੱਚ ਉਤਰਨਾ ਹੀ ਪੈਣਾ।